ਸ਼ੂਮੜੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਪਿਛਲੇ ਦੋ ਦਿਨਾਂ ਤੋਂ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨ ਦੇ ਜਮਰੂਹੀ ਹੱਕ ਵਜੋਂ ਦਿੱਲੀ ਵੱਲ ਮਾਰਚ ਕਰਨ ਦਾ ਫੈਸਲਾ ਕਰਨ ਵਾਲੇ ਕਿਸਾਨਾਂ ਨੂੰ ਹਰਿਆਣਾ ਦੇ ਵੱਲੋਂ ਰੋਕ ਦਿੱਤਾ ਗਿਆ ਹੈ ਸਰਕਾਰ ਸੜਕਾਂ ਉੱਤੇ ਬੈਰੀਕੇਡ ਲਗਾਉਣ ਜਾ ਰਹੀ ਹੈ ਤੇ ਉਹਨਾਂ ਚੋਂ ਕਈਆਂ ਨੂੰ ਅਜੇਹੇ ਬੈਰੀਕੇਡ ਬਣਾਏ ਗਏ ਨੇ ਪਰ ਮੈਨੂੰ ਬਹੁਤ ਦੁੱਖ ਹੈ ਕਿ ਅੱਜ ਅਖਬਾਰਾਂ ਦੇ ਵਿੱਚ ਅਜਿਹੇ ਹਥਿਆਰ ਛਪਦੇ ਨੇ ਜਿਨ੍ਹਾਂ ਦੀ ਕਿ ਵਰਤੋਂ ਪੁਲਸਾਂ ਦਾ ਫੌਜ ਨਹੀਂ ਕਰਦੀ ਜੋ ਕਿ ਸਰਹਰਦਾਂ ਤੇ ਵਰਤੇ ਜਾਂਦੇ ਨੇ ਜਾਂ ਜੋ ਹਥਿਆਰ ਸੁਰੱਖਿਆ ਬਲਾ ਦੇ ਵੱਲੋਂ ਵਰਤੇ ਜਾ ਰਹੇ ਨੇ ਉਹ ਸਾਰੇ ਕਿਸਾਨਾਂ ਉੱਤੇ ਵਰਤੇ ਜਾ ਰਹੇ ਨੇ ਉਹ ਵੀ ਨਿਹੱਥੇ ਕਿਸਾਨਾਂ ਉੱਤੇ ਜਿਹੜੇ ਕਿ ਇਹ ਹਥਿਆਰ ਵਰਤੇ ਜਾ ਰਹੇ ਨੇ ਉਹਨਾਂ ਨੇ ਕਿਹਾ ਕਿ ਖੱਟਰ ਸਰਕਾਰ ਇਸ ਦੇ ਵਿੱਚ ਮੋਰੀ ਭੂਮਿਕਾ ਨਿਭਾ ਰਹੀ ਹੈ ਹੋਰ ਨਾ ਕੀ ਕੁਝ ਕਿਹਾ ਆਉ ਜਾਣਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ 2 ਦਿਨਾਂ ਤੋਂ ਜਿਹੜੇ ਕਿਸਾਨ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਲਈ ਆਪਣੇ ਲੋਕਤੰਤਰੀ ਅਧਿਕਾਰ ਦੇ ਤਹਿਤ ਦਿੱਲੀ ਜਾ ਕੇ ਆਪਣਾ ਮੋਰਚਾ ਲਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ ਉਸ ਦੀ ਰਿਕਾਵਟ ਜਿਹੜੀ ਹਰਿਆਣਾ ਸਰਕਾਰ ਬਣੀ ਹੈ ਉਹਨੇ ਰਸਤਿਆਂ 'ਚ ਕਿਲ ਬਿਛਾਏ ਬੈਰੀਕੇਡ ਲਾਏ ਬਹੁਤ ਸਾਰੇ ਜਿਹੜੇ ਐਸੇ ਰਿਕਾਵਟਾਂ ਬਣਾਈਆਂ ਪਰ ਮੈਨੂੰ ਇਸ ਗੱਲ ਦਾ ਵੱਡਾ ਅਫਸੋਸ ਹੈ ਕਿ ਜੋ ਅੱਜ ਅਖਬਾਰਾਂ ਨੇ ਇਸ ਗੱਲ ਨੂੰ ਨਸ਼ਰ ਕੀਤਾ ਕਿ ਜਿਹੜੇ ਹਥਿਆਰ ਪੁਲਿਸ ਨਹੀਂ ਵਰਤਦੀ ਜਾਂ ਫੌਜ ਜਿਹੜੀ ਬਾਰਡਰਾਂ ਤੇ ਵਰਤਦੀ ਆ ਜਾਂ ਜਿਹੜੇ ਸੁਰੱਖਿਆ ਬਲ ਵਰਤਦੇ ਆ ਉਹ ਹਥਿਆਰ ਸਾਰੇ ਕਿਸਾਨਾਂ ਤੇ ਵਰਤੇ ਜਾ ਰਹੇ ਨੇ ਇਹਨੇ ਹੱਥੇ ਕਿਸਾਨਾਂ ਤੇ ਵਰਤੇ ਜਾ ਰਹੇ ਨੇ ਖੱਟਰ ਸਰਕਾਰ ਇਸ ਵਿੱਚ ਮੋਰੀ ਹੋ ਕੇ ਜਿਹੜੀ ਆ ਰੋਲ ਅਦਾ ਕਰ ਰਹੀ ਆ ਅੜਿੱਕੇ ਪਾ ਰਹੀ ਆ ਤੇ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਖਿਲਾਕੀ ਹਾਰ ਹੋ ਚੁੱਕੀ ਆ ਇਸ ਕਿਸਾਨਾਂ ਦੇ ਜ਼ੁਲਮ ਦੇ ਇਲਾਵਾ ਇੱਕ ਹੋਰ ਮਾੜਾ ਅਧਾਇ ਜਿਹੜਾ ਖੱਟਰ ਸਰਕਾਰ ਨੇ ਜੋੜਤਾ ਜਿਹੜੀਆਂ ਉੱਥੇ ਫੋਰਸਾਂ ਲੈਂਦੀਆਂ ਗਈਆਂ ਬਾਰਡਰ ਤੇ ਜਾਂ ਹਰਿਆਣੇ ਦੇ ਵਿੱਚ ਉਹ ਫੋਰਸਾਂ ਨੂੰ ਜਿਹੜੀ ਖੱਟੜ ਨੇ ਆਪਦੇ ਜੇਬ 'ਚੋਂ ਬਣਾਈ ਜਿਹੜੀ ਕਮੇਟੀ ਆ ਗੁਰਦੁਆਰਾ ਕਮੇਟੀ ਉਹ ਕਮੇਟੀ ਦੇ ਪ੍ਰਭਾਵ ਨੂੰ ਪ੍ਰਭਾਵ 'ਚ ਲੈ ਕੇ ਗੁਰਦੁਆਰਿਆਂ ਦੇ ਵਿੱਚ ਜਿਹੜੀ ਆ ਜਿਹੜੀ ਪੁਲਿਸ ਫੋਰਸ ਆ CRP ਉਹ ਸਰਾਵਾਂ ਦੇ ਵਿੱਚ ਬਿਠਾਈ ਗਈ ਆ ਤੇ ਅੱਜ ਬੜੀ ਚੰਗੀ ਖਬਰ ਆ ਕਿ ਜਿਹੜੇ ਹਰਿਆਣੇ ਦੀ ਸਿੱਖ ਸੰਗਤ ਆ ਉਸ ਨੇ ਵਿਰੋਧ ਕੀਤਾ ਕਿਉਂਕਿ ਉਹ ਜਿੱਥੇ ਉਹ ਫੋਰਸ ਮਠਾਈ ਸੀ ਉਥੇ ਵੱਡੀਆਂ ਬੇਨਿਜਮੀਆਂ ਹੋਈਆਂ ਜਿਹਦੇ ਵਿੱਚ ਅਸੀਂ ਕਹਿੰਦੇ ਆ ਕਿ ਸ਼ਰਾਬ ਦਾ ਸੇਵਨ ਹੋਇਆ ਜਿਹੜਾ ਤਮਾਕੂ ਦਾ ਜਿਹੜਾ ਉਥੇ ਸੇਵਨ ਹੋ ਰਿਹਾ ਤੇ ਹੋਰ ਬੜੀਆਂ ਮਾਰੀਆਂ ਜਿਹੜੀਆਂ ਤਸਵੀਰਾਂ ਉਥੋਂ ਆ ਰਹੀਆਂ ਨੇ ਸੰਗਤਾਂ ਜਿਹੜੀਆਂ ਅੱਜ ਪਤਾ ਲੱਗਾ ਕਿ ਪੁਖੜਾ ਸਾਹਿਬ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਸੋ ਖੱਟੜ ਨੇ ਸਿੱਖਾਂ ਤੇ ਖਾਸ ਤੌਰ ਤੇ ਜਿਹੜੇ ਕਿਸਾਨ ਇਹਦੇ ਵਿੱਚ ਵੱਡੀ ਗਿਣਤੀ ਸਿੱਖਾਂ ਉਹਨਾਂ ਨੂੰ ਦਬਾਉਣ ਦੇ ਵਾਸਤੇ ਜਿੱਥੇ ਆਪਣਾ ਬਲ ਪ੍ਰਯੋਗ ਕੀਤਾ ਉਥੇ ਗੁਰਦੁਆਰਾ ਸਾਹਿਬ ਦੀ ਦਰਬਾਰਤੋ ਕਰ ਰਹੀ ਆ ਇਹ ਉਹ ਹਸ਼ਰ ਆ ਜਿਹੜਾ ਕਿ ਅਸੀਂ ਇਹ ਗੱਲ ਕਹਿੰਦੇ ਸੀ ਕਿ ਜਿਹੜੀਆਂ ਸਰਕਾਰੀ ਪ੍ਰਭਾਵ ਦੀਨ ਜਿਹੜੀਆਂ ਗੁਰਦੁਆਰਾ ਕਮੇਟੀਆਂ ਆਉਣਗੀਆਂ ਉਹ ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਕਰਨਗੀਆਂ ਸੋ ਵੱਡਾ ਅਫਸੋਸ ਆ ਜਿੱਥੇ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਸਾਡੇ ਯੂਨੀਅਨ ਮੀ ਪ੍ਰਧਾਨ ਗੁਰਬਖਸ਼ ਸਿੰਘ ਨੇ ਇਹ ਖਾਲਸਾ ਜੀ ਨੇ ਆਵਾਜ਼ ਚੁੱਕੀ ਆ ਉਥੇ ਅਸੀਂ ਸਮੁੱਚੀ ਸੰਗਤ ਨੂੰ ਇਸ ਗੱਲ ਦੀ ਅਪੀਲ ਕਰਦੇ ਆ ਖਾਸ ਤੌਰ ਤੇ ਹਰਿਆਣਾ ਦੀ ਸਿੱਖ ਸੰਗਤ ਨੂੰ ਕਿ ਤੁਸੀਂ ਜਿਹੜਾ ਫੈਸਲਾ ਲਿਆ ਬਹੁਤ ਅੱਛਾ ਫੈਸਲਾ ਕਿਉਂਕਿ ਇਹਨਾਂ ਦਾ ਜਿਹੜਾ ਜ਼ੁਲਮ ਹੈ ਉਹ ਸਿਖਰ ਨੂੰ ਪਹੁੰਚ ਚੁੱਕਿਆ ਤੇ ਗੁਰਦੁਆਰੇ ਵੀ ਦੇ ਜਿਹੜੇ ਕਬਜ਼ੇ ਕਰਕੇ ਜਿਹੜੀਆਂ ਬੇਨਿਯਮੀਆਂ ਕਰ ਰਿਹਾ ਇਹਨਾਂ ਦਾ ਮੂੰਹ ਤੋੜ ਸਾਨੂੰ ਸਾਰਿਆਂ ਨੂੰ ਜਵਾਬ ਦੇਣਾ ਚਾਹੀਦਾ ਇਸ ਗੱਲ ਦੀ ਜਾਣਕਾਰੀ ਦੇਸ਼ ਅੰਦਰ ਤੇ ਵਿਦੇਸ਼ ਵਿੱਚ ਮੀਟੀ ਸੰਗਤ ਨੂੰ ਅਸੀਂ ਅੱਜ ਇਸ ਮਾਧਿਅਮ ਰਾਹੀਂ ਦੇ ਰਹੇ ਹਾਂ ਸੋ ਸਾਰੇ ਜਿਹੜੀ ਸੁਚੇਤ ਸਿੱਖ ਸੰਗਤ ਆ ਉਹ ਇਸ ਗੱਲ ਦੇ ਖਿਲਾਫ ਆਵਾਜ਼ ਬੁਲੰਦ ਕਰੇ ਤੇ ਖੱਟੜ ਨੂੰ ਇਸ ਗੱਲ ਦਾ ਸਬਕ ਦਵੇ ਕਿ ਜਿਹੜਾ ਉਹ ਫੈਸਲਾ ਹਰਿਆਣਾ ਦੀ ਕਮੇਟੀ